ਹੋਏ ਨਾ, ਤੇਰੇ ਇਹੋ ਜਿਹੇ ਨਿੱਘ ਪਾਉ, ਚੰਡੀਗੜ੍ਹ ਪੀਜੀਆਈ ਚ ਪਈ ਮਿਕਸ ਜੂਸ ਹੀ ਮੰਗੀ ਜਾਵੇਂਗੀ।
ਕੋਈ ਗੱਲ ਨਹੀਂ, ਕੁੜੀ ਨੂੰ ਸ਼ੌਂਕ ਪੂਰੇ ਕਰ ਲੈਣ ਦੇ।
ਨੀ ਬੂਜੜੇ, ਜੇ ਸੌਂਕ ਪਾਉਣਾ ਨੂੰ ਪੜ੍ਹਾਈ ਦਾ ਪਾ, ਖੇਡਾਂ ਦਾ ਪਾ, ਇੰਜੀਨੀਅਰ ਬਣਨ ਦਾ ਪਾ, ਬਿਜ਼ਨਸਮੈਨ ਬਣਨ ਦਾ ਪਾ, ਜੱਜ ਬਣਨ ਦਾ ਪਾ। ਇਹ ਕਾਹਦਾ ਸੌਂਕ ਆ ਸੁੱਡਲੇ?
ਧਨੌਲਾ ਕਦੇ ਤੂੰ ਟੱਪਿਆ ਨਹੀਂ, ਚੰਡੀਗੜ੍ਹ ਜਾ ਕੇ ਦੇਖੀ, ਸਾਰੀਆਂ ਕੁੜੀਆਂ ਜੀਨਾਂ ਦੀਆਂ ਪੈਂਟਾਂ ਪਾਉਂਦੀਆਂ ਨੇ।
ਨੀ ਮੋਟੇ ਦਿਮਾਗ ਦੀ, ਤੈਨੂੰ ਕੀ ਘੋਲ ਕੇ ਪਿਆ ਰਿਆਂ? ਜਿਹੜੀ ਤੂੰ ਚੰਡੀਗੜ੍ਹ ਦੀ ਗੱਲ ਕਰਦੀ ਹੋ ਤਾਂ ਲੋਕਾਂ ਨੇ ਉਹੀ ਬਦਨਾਮ ਕਰਿਆ ਪਿਆਗਾ। ਚੰਡੀਗੜ੍ਹ ਦੀਆਂ ਕੁੜੀਆਂ ਦਾ ਸਿੰਪਲ ਪਹਿਰਾਵਾ ਪਾਉਂਦੀਆਂ ਨੇਗੀਆਂ। ਉਹ ਤਾਂ ਉੱਥੇ ਜੀਨਾ ਟੌਪ ਤਾਂ ਉਹ ਪਾਉਂਦੀਆਂ ਨੇ ਜਿਹੜੀਆਂ ਬਾਹਰਲੇ ਸਟੇਟਾਂ ਤੋਂ ਆ ਕੇ ਪੜ੍ਹਦੀਆਂ ਨੇਗੀਆਂ, ਹੋਸਟਲਾਂ 'ਚ ਰਹਿੰਦੀਆਂ ਨੇ।
ਤੇਰੀ ਤਾਂ ਸੋਚ ਹੀ ਛੋਟੀ ਆ।
ਮੈਂ ਸਲਵਾਰ ਸੂਟ ਤੇ ਖੁੱਲੇ ਡੁੱਲੇ ਕੱਪੜੇ ਪਾਉਣ ਨੂੰ ਕਹਤਾ, ਮੇਰੀ ਸੋਚ ਛੋਟੀ ਹੋ ਗਈ। ਤੂੰ ਉਹਨੂੰ ਤੰਗ ਤੰਗ ਕੱਪੜੇ ਪਾਉਣ ਨੂੰ ਕਹੀ ਨਾ, ਤੇਰੀ ਸੋਚ ਵੱਡੀ ਐ। ਹੈ ਅੱਜ ਜਦੋਂ ਦਾ ਪੱਛਮੀ ਸੱਭਿਅਤਾ ਨੇ ਪੰਜਾਬ ਦੇ ਸੱਭਿਆਚਾਰ ਨੂੰ ਘੇਰਿਆ ਨਾ, ਆਏ ਦਿਨ ਬਲਾਤਕਾਰ, ਕਦੇ ਕਿਸੇ ਕੁੜੀ ਦਾ ਕਤਲ, ਕਦੇ ਨੂੰਹ ਦਾ ਕਤਲ, ਕੀ ਕੁਛ ਦੇਖਣ ਨੂੰ ਨਹੀਂ ਮਿਲਦਾ ਨੈੱਟ ਤੇ।
ਮੈਨੂੰ ਨਹੀਂ ਪਤਾ ਨੈਟ ਨੁੱਟ ਦਾ, ਮੈਂ ਤਾਂ ਆਪਦੀ ਕੁੜੀ ਦੇ ਜੀਨ ਦੀਆਂ ਪੈਂਟਾਂ ਤੇ ਟੌਪ ਪਵਾਉਂਗੀ, ਤੂੰ ਰੋਕ ਕੇ।